ਆਹ ਮਾਰਕੀਟ ਕਮੇਟੀ ਨਕੋਦਰ ਦੇ ਚੇਅਰਮੈਨ ਦੀ ਨਿਯੁਕਤੀ ਹੋਈ ਹੈ। ਨਕੋਦਰ ਦੀ ਮਾਰਕੀਟ ਕਮੇਟੀ ਦੇ ਥੱਲੇ ਨਕੋਦਰ ਦੇ ਪਿੰਡ ਨੇ, ਨੂਰ ਮਹਿਲ ਦੀ ਮਾਰਕੀਟ ਕਮੇਟੀ ਦੇ ਥੱਲੇ ਨੂਰ ਮਹਿਲ ਦੇ ਪਿੰਡ ਨੇ, ਬਿਲਗਾ ਬਿਲਗੇ ਚ ਆਉਂਦਾ ਆ। ਕਦੀ ਤੁਸੀਂ ਕਦੀ ਆਪਣੇ ਸੁਣਿਆ ਕਿ ਇਹ 100 ਪਿੰਡਾਂ ਚੋਂ ਇਹਨਾਂ ਨੂੰ ਕੋਈ ਬੰਦਾ ਨਹੀਂ ਲੱਭਾ ਤੇ ਨੂਰ ਮਹਿਲ ਦੇ ਪਿੰਡਾਂ ਚੋਂ ਇਹਨਾਂ ਨੇ ਜਿਹੜਾ ਬਣਾਤਾ ਨਕੋਦਰ ਦਾ ਚੇਅਰਮੈਨ? ਦੱਸੋ ਫਿਰ ਨਕੋਦਰ ਵਾਲਿਆਂ ਨਾਲ ਧੱਕਾ ਨਹੀਂ ਹੋਇਆ? ਨਕੋਦਰ ਵਾਲਿਆਂ ਨਾਲ ਬੇਇਨਸਾਫੀ ਨਹੀਂ ਹੋਈ? ਮਤਲਬ ਕਿਹੜੀ ਬੇਇਨਸਾਫੀ ਹੈ? ਚਲੋ ਇਹ ਉਹਨਾਂ ਦੀ ਅੰਦਰਲੀ ਇੰਟਰਨਲ ਪਾਰਟੀ ਦੀ ਗੱਲ ਆ, ਲੇਕਿਨ ਕੋਈ ਸਿਸਟਮ ਤਾਂ ਹੁੰਦਾ ਨਾ ਜੀ, ਕੋਈ ਆਪਣੇ ਸਹਿਚਾਰ ਦੇ ਤਰੀਕੇ ਨਾਲ ਕੋਈ ਆਪਣੀ ਗੱਲ ਹੁੰਦੀ ਆ, ਕੋਈ ਆਪਣਾ ਪ੍ਰੋਸੀਜਰ ਹੁੰਦਾ ਆ। ਜੇ 100 ਪਿੰਡਾਂ ਨਾਲ ਤੁਸੀਂ ਉਹ ਕਰੋਗੇ ਆਪਣੇ ਧੋਖਾ, ਬੇਇਨਸਾਫੀ, ਉਹਨਾਂ ਦਾ ਹੱਕ ਮਾਰੋਗੇ ਤੇ ਫਿਰ ਭਾਈ ਤੁਹਾਨੂੰ ਜਵਾਬ ਨਹੀਂ ਦੇਣਾ ਪਊਗਾ? ਜਦੋਂ ਤੁਸੀਂ ਲੋਕਾਂ ਕੋਲ ਜਾਓਗੇ, ਲੋਕ ਤੁਹਾਨੂੰ ਕਟਹਿਰੇ 'ਚ ਖੜੇ ਕਰਨਗੇ, ਜਿਹਦਾ ਫੈਸਲੇ ਲੈ ਰਹੇ ਹੋ ਤੁਸੀਂ। ਜਿਹੜਾ ਬੰਦਾ ਨੂਰਮਹਿਲ ਦਾ ਆ, ਉਹਨੇ ਨਕੋਦਰ ਦੀ ਮਾਰਕੀਟ ਕਮੇਟੀ 'ਚ ਆ ਕੇ ਉਹਨੂੰ ਕੀ ਆਪਣੇ ਉਹਦਾ ਦਿਲਚਸਪੀ ਹੋਊਗੀ ਕਿ ਮੈਂ ਨਕੋਦਰ ਦੀ ਮੰਡੀਆਂ ਦਾ ਕੋਈ ਸੁਧਾਰ ਕਰਾਂ ਜਾਂ ਮੈਂ ਕਿਸਾਨੀ ਬਾਰੇ ਕੁਝ ਕਰਾਂ ਜਾਂ ਮੈਂ ਆੜ੍ਹਤੀਆਂ ਦਾ ਜਿਹੜੀ ਹੈਗੀ ਆ ਉਹਦਾ ਆਪਣੇ ਉਹਨਾਂ ਦੇ ਮੁੱਦੇ ਆਪਣੇ ਚੁੱਕਾਂ ਜਾਂ ਆੜ੍ਹਤੀਆਂ ਦੀ ਮਦਦ ਕਰਾਂ? Because ਉਹ ਤਾਂ ਸਿਰਫ ਇੱਕ ਖਾਨਾ ਪੂਰਤੀ ਆ ਜਿਹੜੀ ਇਹਨਾਂ ਨੇ ਮਾਰਕੀਟ ਕਮੇਟੀਆਂ ਬਣਾਈਆਂ, ਚੇਅਰਮੈਨ ਬਣਾਏ।
ਉਹਨਾਂ ਨੂੰ ਕਹੋ ਵੀ ਜਿਹੜੀ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਛੱਜ ਤਾਂ ਬੋਲੇ, ਛਾਨਣੀ ਕਿਉਂ ਬੋਲੇ ਜਿਹਦੇ ਚ 3200 ਛੇਕ ਆ। ਹੁਣ ਕਹੋ ਤੁਸੀਂ ਆਪਣੇ ਚੇਅਰਮੈਨਾਂ ਤੇ ਵੀ ਚਾਨਣਾ ਪਾ ਦਿਓ। ਤੁਸੀਂ ਨਕੋਦਰ ਦੇ ਵਿੱਚ ਕਿਹੜਾ ਕਿਹੜਾ ਲਾਇਆ ਸੀ, ਕਿੱਥੋਂ ਲਾਇਆ ਸੀ? ਤੁਸੀਂ ਅਮਰੀਕਾ ਬੈਠਾ ਲਾਤਾ ਸੀ ਚੇਅਰਮੈਨ, ਉਹਦਾ ਕੀ ਆਸਰਾ ਹੋਇਆ ਸੀ?
ਇੱਕ ਮੈਡਮ ਨੇ ਪਰਚੇ ਤੋਂ ਕਿਹਾ ਜੰਮੂ ਪਰਚਾ ਹੋਇਆ
ਠੀਕ ਹੈ।
ਉਹ ਅੱਜ ਆ ਚੇਅਰਮੈਨ
ਗਿਆ।
ਹੈਨਾ ਬਈ ਉਹ ਜਿਹੜੇ ਕੀ ਕਹਿੰਦੇ ਹੁੰਦੇ ਆ ਬਈ ਤੁਸੀਂ ਅਮਰੀਕਾ ਬੈਠਾ ਬੰਦਾ ਚੇਅਰਮੈਨ ਲਾਤਾ, ਇੱਕ ਵਾਰੀ ਲਾਇਆ ਹੀ ਨਹੀਂ।
ਵਾਲਾ ਜਵਾਬ ਦੇ ਦਿੰਦੇ।
ਉਦੋਂ ਕੀ ਗੱਲ, ਨਕੋਦਰ ਦੇ ਵਿੱਚ ਅਕਾਲੀ ਦਲ ਹੈ ਨਹੀਂ ਸੀਗਾ? ਉਦੋਂ ਬੰਦੇ ਹੈ ਨਹੀਂ ਸੀ? ਜੋ ਤੁਸੀਂ ਪਹਿਲੀ ਟਰਮ ਇਹਨਾਂ ਦੀ ਲੰਘ ਗਈ, ਇਹਨਾਂ ਨੇ ਚੇਅਰਮੈਨ ਹੀ ਨਹੀਂ ਲਾਇਆ। ਦੂਜੀ ਟਰਮ ਦੇ ਵਿੱਚ ਅਮਰੀਕਾ ਬੈਠਾ ਬੰਦਾ ਜਿਹਨੂੰ ਚੇਅਰਮੈਨ ਲਾਤਾ। ਕਹੋ ਤੁਸੀਂ ਆਪਣੀਆਂ ਕਰਤੂਤਾਂ ਆਪਣੇ ਤੱਕ ਰੱਖੋ, ਸਾਨੂੰ ਨਾ ਪਰੇਸ਼ਾਨ ਕਰੋ, ਸਾਨੂੰ ਕੰਮ ਕਰਨ ਦਿਓ।
ਇਹ ਆਖਿਰ ਕਾਰਨ ਕੀ ਹੈ ਜੀ, ਕਿਉਂ ਇਦਾਂ ਕਰਦੇ ਜੀ ਇਹ ਜਿਹੜੇ?
ਬਸ ਫਰਸਟ੍ਰੇਸ਼ਨ ਹੈ ਇਹਨਾਂ ਦੀ, ਸਭ ਕੁਝ ਗਵਾ ਚੁੱਕੇ ਆ, ਲੋਕਾਂ ਦਾ ਭਰੋਸਾ ਗਵਾ ਚੁੱਕੇ ਆ, ਪਾਰਟੀ ਖੇਰੂ ਖੇਰੂ ਹੋ ਗਈ ਆ, ਬਚਿਆ ਕੁਛ ਨਹੀਂ ਕੋਲ, ਤੇ ਖਾਸ ਕਰਕੇ ਵਡਾਲਾ ਸਾਹਿਬ ਕੋਲ ਤਾਂ ਪਾਰਟੀ ਵੀ ਨਹੀਂ ਬਚੀ, ਕੱਖ ਵੀ ਨਹੀਂ ਬਚਿਆ। ਉਹਨਾਂ ਦਾ ਇੰਨੀ ਕੁ ਫਰਸਟ੍ਰੇਸ਼ਨ ਜਿਹੜੀ ਨਾ ਉਹ ਜਾਇਜ਼ ਹੀ ਆ।